ਵਾਹ ਜੀ ਵਾਹ, ਬੜੀ ਤਕੜੀ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਇਹ ਜਿੱਤ ਪ੍ਰਾਪਤ ਕਰਦਾ ਹੈ। ਬਾਈ ਅੱਜ ਇਹ ਕੁਸ਼ਤੀ ਨਹੀਂ, ਇਹ ਤਾਂ ਕੁਸ਼ਤ ਹੋ ਗਿਆ ਦੋਨੇ ਪਹਿਲਵਾਨਾਂ ਦਾ। ਤਾਲਬ ਪਹਿਲਵਾਨ ਸ਼ੇਰਗੜ੍ਹ ਫਲਾਹੀ ਤੇ ਵਿਨੀਤ ਪਹਿਲਵਾਨ ਆਲਮਗੀਰ ਦੇ ਵਿਚਕਾਰ ਬੜੀ ਤਕੜੀ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਇਹ ਜਿੱਤ ਪ੍ਰਾਪਤ ਕਰਦਾ।
ਓ ਬੱਲੇ ਬੱਲੇ ਬੱਲੇ, ਲਓ ਚੱਲਦੀ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ। ਵੇਖਦੇ ਆ ਕੌਣ ਜਿੱਤਦਾ, ਕੌਣ ਹਾਰਦਾ। ਕਹਿੰਦਾ ਮਿਹਨਤਾਂ ਦੇ ਨਾਲ ਰੱਖਦੇ ਨੇ ਦਿਲੋਂ ਜਿਹੜੇ ਯਾਰੀਆਂ, ਆਏ ਦੂਰੋਂ ਦਿਸ ਪੈਂਦੀਆਂ ਨੇ ਬੌਡੀਆਂ ਸਿੰਗਾਰੀਆਂ। ਕੱਲੇ ਕੱਲੇ ਮਸਲਕ ਗਵਾਹੀ ਭਰਦੇ, ਗੱਭਰੂ ਵੀ ਮਿਹਨਤਾਂ ਜੀ ਤੋੜ ਕਰਦੇ। ਉਹ ਸਿਰੇ ਗਲ ਬੰਜਾਰੀ ਪੈਂਦਾ ਮਿਹਨਤਾਂ ਨੂੰ ਬੂਰਾ, ਮਿਹਨਤਾਂ ਦੇ ਨਾਲ ਹੁੰਦਾ ਬੰਦਾ ਮਸ਼ਹੂਰਾ। ਲਓ ਵਾਕਿਆ ਐਸ ਸਮੇਂ ਤਾਲਬ ਪਹਿਲਵਾਨ ਬਾਬਾ ਫਲਾਈ ਵਾਲਾ ਉੱਪਰਲੇ ਪਾਸੇ। ਬਾਤ ਸਮੇਂ ਦੀ ਹੋਣੀ ਆ, ਕੌਣ ਜਿੱਤਦਾ ਕੌਣ ਹਾਰਦਾ। ਓਵਰ ਟੂ ਅਖਾੜਾ।
ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਇਹ ਜਿੱਤ ਪ੍ਰਾਪਤ ਕਰਦਾ ਹੈ। ਦਰਸ਼ਕ ਵੀਰੋ, ਦੁਆਪਰ ਯੁੱਗ ਦੇ ਅਵਤਾਰ ਸ੍ਰੀ ਕ੍ਰਿਸ਼ਨ ਮਹਾਰਾਜ ਜੀ ਨੇ ਗੀਤਾ ਦੇ ਵਿੱਚ ਲਿਖਿਆ ਹੈ ਵੀ ਜੇ ਤੁਸੀਂ ਕਲਯੁੱਗ ਵਿੱਚ ਮੇਰੇ ਦਰਸ਼ਨ ਕਰਨੇ ਹੋਣ ਤਾਂ ਤਿੰਨ ਰੂਪ ਦੇ ਵਿੱਚ ਤੁਸੀਂ ਮੇਰੇ ਦਰਸ਼ਨ ਕਰ ਸਕਦੇ ਹੋ। ਜਦੋਂ ਲਾੜਾ ਸਿਹਰੇ ਬੰਨ੍ਹ ਕੇ ਜੰਨ ਚੜ੍ਹਦਾ ਹੋਵੇ, ਉਹਦੇ ਤੁਸੀਂ ਦਰਸ਼ਨ ਕਰ ਲਏ।
ਇਹ ਕੌਣ ਆ? ਇਹ ਤਾਲਬ ਪਹਿਲਵਾਨ ਬਾਬਾ ਫਲਾਈ
ਸ਼ੇਰਗੜ੍ਹ ਫਲਾਹੀ ਕੁਸ਼ਤੀ ਤੇ ਜਿੱਤ ਪ੍ਰਾਪਤ ਕਰ ਗਿਆ। ਜਿੰਨੀ ਵੀ ਇੱਥੇ ਸੰਗਤ ਪਹੁੰਚੀ ਹੈ, ਸਾਰੀ ਸੰਗਤ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਜਿਨ੍ਹਾਂ ਨੇ ਇਸ
ਧੰਨਵਾਦ। ਵੀਰੇ, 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 ਬਾਈ, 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 ਬਾਈ।